ਪਰ ਜਦ ਦਾ ਤੁਸੀਂ ਉਹ ਡਾਇਰੀ ਵਿੱਚ ਪਾਠ ਕਰਨ ਦੇ ਜਿਹੜੇ 5 ਢੰਗ ਲਿਖੇ ਨੇ ਨਾ, ਅਸੀਂ ਉਸ ਅਨੁਸਾਰ ਪਾਠ ਕਰਨਾ ਸ਼ੁਰੂ ਕੀਤਾ ਹੈ ਨਾ, ਤੇ ਸਾਡੇ ਘਰ ਸ਼ਾਂਤੀ ਆ ਗਈ।
ਜੀ ਜੀ। ਵਾਹ ਵਾਹ।
ਉਹ 5 ਢੰਗ ਮੈਂ ਹਾਂਜੀ, ਉਹ 5 ਢੰਗ ਅਸੀਂ ਬੱਚਿਆਂ ਦੇ ਲੈਵਲ ਤੇ, ਅਸੀਂ ਆਪ ਹੀ ਬੱਚੇ ਹਾਂ ਜੀ, ਜਿੰਨੀ ਕੁ ਪਾਤਸ਼ਾਹ ਨੇ ਸਮਝ ਬਖਸ਼ੀ, ਅਸੀਂ ਬੇਨਤੀ ਕੀਤੀ ਵੀ ਪਹਿਲੀ ਗੱਲ, ਬਾਣੀ ਹਮੇਸ਼ਾ ਬੋਲ ਬੋਲ ਕੇ ਪੜ੍ਹੀਏ।
ਕਿਹੜੇ ਕਿਹੜੇ 5 ਢੰਗ ਨੇ ਦੱਸਿਓ? ਹਾਂਜੀ, Waheguru ਜੀ। ਅੱਛਾ ਜੀ।
ਜਿਹੜੀ ਚੀਜ਼ ਅਸੀਂ ਬੋਲ ਕੇ ਪੜ੍ਹਦੇ ਹਾਂ ਜ਼ਿਆਦਾ ਸਮਝ ਆਉਂਦੀ।
ਹਾਂਜੀ ਹਾਂਜੀ।
ਮੈਂ ਤੇ ਸਕੂਲ ਕਾਲਜ ਦੇ ਬੱਚਿਆਂ ਨੂੰ ਕਹਿੰਦਾ, ਇੰਟਰਵਿਊ ਦੀ ਚਿੱਠੀ ਆਵੇ, ਰੇਲਵੇ ਦੀ, ਹਵਾਈ ਜਹਾਜ਼ ਦੀ ਟਿਕਟ ਬੁੱਕ ਕਰਾਓ ਨਾ, ਉਹਨੂੰ ਵੀ ਬੋਲ ਕੇ ਪੜ੍ਹੋ ਵੀ ਠੀਕ ਬੁੱਕ ਕਰਾਈਏ ਨਾ ਅਸੀਂ, ਕੋਈ ਡੇਟ ਦਾ ਕੋਈ ਸਮੇਂ ਦਾ ਅੱਗੇ ਪਿੱਛੇ ਤਾਂ ਨਹੀਂ ਫਰਕ।
ਹਾਂਜੀ। ਜੀ ਜੀ।
ਦੂਸਰਾ ਢੰਗ ਰੁਕ ਰੁਕ ਕੇ।
ਅੱਛਾ।
ਦੇਖੋ, ਗੁਰੂ ਸਾਹਿਬ ਦੇ ਹਰੇਕ ਅੰਗ ਤੇ ਹਰੇਕ ਫਰਮਾਨ ਤੋਂ ਬਾਅਦ 2 ਲਾਈਨਾਂ ਲੱਗੀਆਂ ਨੇ।
ਲੱਗੀਆਂ ਨੇ।
ਪੰਜਾਬੀ ਹਿੰਦੀ 'ਚ ਇੱਕ ਲਾਈਨ ਲੱਗਦੀ ਹੈ, ਇੰਗਲਿਸ਼ 'ਚ ਇੱਕ ਫੁੱਲ ਸਟਾਪ ਲੱਗਦਾ ਹੈ।
ਜੀ।
ਪਾਤਸ਼ਾਹ ਨੇ ਬਾਣੀ 'ਚ 2 ਲਾਈਨਾਂ ਲਾਈਆਂ, ਇਹਦਾ ਵੀ ਕੋਈ ਰਹੱਸ ਹੈ, ਕੋਈ ਰਮਜ਼ ਹੈ। ਡਬਲ ਰੁਕੋ। ਮੈਂ ਤੇ ਕਹਿੰਦਾ 2 ਲਾਈਨਾਂ ਦੀ ਇੰਗਲਿਸ਼ ਜਿਹੜੀ ਹੈ ਨਾ, ਜੇ ਇੱਕ ਲਾਈਨ ਇੱਕ ਸਟਾਪ ਦੀ ਇੰਗਲਿਸ਼ ਅਸੀਂ ਕਹਿੰਦੇ ਹਾਂ ਫੁੱਲ ਸਟਾਪ ਹੈ, ਤੇ 2 ਲਾਈਨਾਂ ਦੀ ਇੰਗਲਿਸ਼ ਹੈ ਫੁੱਲ ਸਟਾਪ।
ਜੀ।
ਚੰਗੀ ਤਰ੍ਹਾਂ ਰੁਕੋ, ਡਬਲ ਰੁਕੋ। ਪਰ ਮੈਨੂੰ ਬੜਾ ਅਫਸੋਸ ਹੁੰਦਾ ਹੈ ਕਿ ਅਸੀਂ ਇੰਨੇ ਢੀਠ ਹਾਂ ਕਿ 2 ਲਾਈਨਾਂ ਲੱਗਣ ਦੇ ਬਾਵਜੂਦ ਵੀ ਰੁਕਦੇ ਨਹੀਂ, ਅਸੀਂ ਅੱਗੇ ਚੱਲ ਜਾਂਦੇ ਹਾਂ, ਕਾਹਲੀ ਨਾਲ ਸਮਾਪਤੀ ਕਰਨੀ ਚਾਹੁੰਦੇ ਹਾਂ।
ਹਾਂਜੀ। ਜੀ ਜੀ।
ਜੇ ਮੈਂ ਪੜ੍ਹਾਂ ਗਾਵੇ ਕੋ ਤਾਣ ਹੋਵੈ ਤਾਣ, ਕਿਸੇ ਸ਼ਬਦ ਨਹੀਂ ਪੜ੍ਹਿਆ, ਆਪ ਜੀ ਨਾਰਾਜ਼ ਹੋ ਜਾਓਗੇ ਵੀ ਇਹ ਤੁਸੀਂ ਸ਼ਬਦ ਖਾ ਗਏ ਵਿੱਚੋਂ। ਮੈਨੂੰ ਲੱਗਦਾ ਜੇ 2 ਲਾਈਨਾਂ ਨਹੀਂ ਪੜ੍ਹ ਰਹੇ ਨਾ, ਤਾਂ ਵੀ ਅਸੀਂ ਅਧੂਰੀ ਬਾਣੀ ਪੜ੍ਹ ਰਹੇ ਹਾਂ। ਦੂਸਰਾ ਢੰਗ ਹੈ ਰੁਕ ਰੁਕ ਕੇ ਪਾਠ ਕਰੀਏ। ਤੀਸਰਾ ਢੰਗ ਸਮਝ ਸਮਝ ਕੇ ਕਰੀਏ। ਰੁਕਾਂਗੇ ਕਾਹਦੇ ਲਈ ਰੁਕਾਂਗੇ? ਸਾਹ ਲੈਣ ਲਈ? ਹਾਂ, ਸਾਹ ਵੀ ਲਓ, ਪਰ ਰੁਕਣ ਦਾ ਭਾਵ ਹੈ ਕਿ ਤੁਸੀਂ ਸਮਝੋ ਵੀ ਇਸ ਫਰਮਾਨ ਵਿੱਚ ਪਾਤਸ਼ਾਹ ਕੀ ਕਹਿ ਰਹੇ ਨੇ।
ਜੀ।
ਇਹ 3 ਢੰਗ ਤੇ ਬੜੇ ਸੌਖੇ ਸਮਝ ਆ ਜਾਂਦੇ। ਚੌਥਾ ਢੰਗ ਥੋੜਾ ਔਖਾ ਹੈ ਜੀ। ਉਹ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਪਾਠ ਕਰਨਾ ਹੈ ਨਾ, ਮੁਸਕਰਾ ਮੁਸਕਰਾ ਕੇ ਪਾਠ ਕਰੋ, ਹੱਸ ਕੇ ਖਿੜ ਕੇ ਪਾਠ ਕਰੋ।
ਵਾਹ।
ਜਦੋਂ ਅਸੀਂ ਹੱਸਦੇ ਹਾਂ, ਬਾਣੀ ਸਾਡੇ ਅੰਦਰ ਵਸ ਜਾਂਦੀ ਹੈ।
ਵਸ ਜਾਂਦੀ ਹੈ।
ਇੱਕ ਸੱਜਣ ਮੇਰੇ ਨਾਲ ਨਾਰਾਜ਼ ਹੋ ਗਏ ਜਦੋਂ ਪਹਿਲੀ ਵਾਰੀ ਮੈਂ ਇਹ ਗੱਲ ਸਟੇਜ ਤੇ ਕਹੀ। ਕਹਿੰਦੇ ਜੀ ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ ਹੱਸ ਕੇ ਪਾਠ ਕਰੋ, ਤੁਸੀਂ ਆਪਣੇ ਕੋਲੋਂ ਗੱਲਾਂ ਬਣਾਈ ਜਾਂਦੇ ਹੋ।
ਜੀ ਜੀ।
ਤੇ ਮੈਨੂੰ ਵੀ ਉਸ ਦਿਨ ਬੜਾ ਲੱਗਾ ਵੀ ਯਾਰ ਕਿੱਥੇ ਲਿਖਿਆ, ਮੇਰੇ ਮੂੰਹ ਚੋਂ ਐਵੇਂ ਗੱਲ ਨਿਕਲ ਗਈ।
ਜੀ ਜੀ।
ਪਰ ਭਾਈ ਸਾਹਿਬ ਇੱਕ ਸੱਚੀ ਗੱਲ ਹੈ, ਜ਼ਿੰਦਗੀ 'ਚ ਕੋਈ ਸਵਾਲ ਆ ਜਾਏ, ਕੋਈ ਸਮੱਸਿਆ ਆ ਜਾਏ, ਕੋਈ ਮੁਸ਼ਕਿਲ ਆ ਜਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਚਲੇ ਜਾਈਏ, ਅਰਦਾਸ ਕਰੀਏ, ਪਾਤਸ਼ਾਹ ਆਹ ਸਵਾਲ ਹੈ, ਜਵਾਬ ਦਿਓ।
ਜੀ ਜੀ।
ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਨੇ, ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਨੇ। ਤੇ ਉਸ ਦਿਨ ਜਦੋਂ ਮੈਂ ਸਹਿਜ ਪਾਠ ਕੀਤਾ ਤੇ ਮੈਨੂੰ ਫਰਮਾਨ ਆਇਆ ਜੀ, ਹਰ ਜਨ ਗੁਣ ਗਾਵਤ ਹੱਸਿਆ।
ਵਾਹ।
ਮੇਰੇ ਲੂੰ ਕੰਡੇ ਖੜੇ ਹੋ ਗਏ, ਪਾਤਸ਼ਾਹ ਜਵਾਬ ਦੇ ਦਿੱਤਾ। ਔਰ ਉਸ ਤੋਂ ਬਾਅਦ ਤੇ ਕਿੰਨੇ ਹੀ ਫਰਮਾਨ ਮਿਲੇ। ਪਾਤਸ਼ਾਹ ਕਹਿੰਦੇ ਨੇ, ਲੈ ਲਾਹਾ ਮਨ ਹੱਸ, ਹਸੰਦਿਆਂ ਖਿਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਖ।
ਹੱਸ ਜੀ।
ਜਿਹੜਾ ਨਾਮ ਜਪੇਗਾ ਉਹਦੇ ਅੰਦਰ ਵਿਗਾਸ ਆਏਗਾ ਹੀ ਆਏਗਾ।
ਜੀ ਜੀ।
ਜੇ ਤੁਸੀਂ ਹੱਸਦੇ ਹੋ, ਮੁਸਕਰਾ ਕੇ ਬਾਣੀ ਪੜ੍ਹਦੇ ਹੋ ਨਾ, ਤੁਸੀਂ ਇੱਕ ਤਰ੍ਹਾਂ ਦੀ ਪ੍ਰੇਮ ਨਾਲ ਭਿੱਜੇ ਗਏ ਹੋ।
ਵਾਹ।
ਤੇ ਤੁਸੀਂ ਕਹਿੰਦੇ ਪ੍ਰੇਮ ਨਾਲ ਬਾਣੀ ਪੜ੍ਹੋ, ਪ੍ਰੇਮ ਨਾਲ ਜਦੋਂ ਮੁਸਕਰਾਓਗੇ ਤਾਂ ਹੀ ਤਾਂ ਪ੍ਰੇਮ ਆਏਗਾ। ਸੋ ਚੌਥਾ ਢੰਗ ਅਸੀਂ ਸਾਰੇ ਬੱਚਿਆਂ ਨੂੰ ਇਹ ਕਹਿੰਦੇ ਆ ਵੀ ਭਾਵੇਂ ਥੋੜੀ ਬਾਣੀ ਪੜ੍ਹੋ, ਮੁਸਕਰਾ ਕੇ ਸਮਝ ਕੇ ਪੜ੍ਹੋ। ਤੇ ਪੰਜਵਾਂ ਢੰਗ ਉਹ ਹੈ ਬਾਰ-ਬਾਰ ਪੜ੍ਹੀਏ।
ਬਾਰ-ਬਾਰ ਪੜ੍ਹੀਏ।
ਇੱਕੋ ਸ਼ਬਦ ਇੱਕ ਵਾਰੀ ਪੜ੍ਹ ਜਾਈਏ ਘੱਟ ਸਮਝ ਆਉਂਦਾ ਜੇ, ਦੂਜੀ ਵਾਰੀ ਉਹੀ ਸ਼ਬਦ ਪੜ੍ਹੋ ਨਵੀਂ ਗੱਲ ਪਤਾ ਲੱਗਦੀ, ਤੀਜੀ ਵਾਰੀ ਉਹੀ ਸ਼ਬਦ ਪੜ੍ਹੋ ਹੋਰ ਗੱਲ ਪਤਾ ਲੱਗਦੀ।
ਜੀ। ਹੋਰ ਗੱਲ ਪਤਾ ਲੱਗ।
ਕਾਹਲੀ ਨਹੀਂ ਕਰਨੀ, ਜ਼ਿਆਦਾ ਪਾਠ ਕਰਨ ਦੀ ਦੌੜ ਦੇ ਵਿੱਚ ਨਹੀਂ ਪੈਣਾ, ਥੋੜਾ ਥੋੜਾ ਪੜ੍ਹ ਕੇ ਸਮਝ ਸਮਝ ਕੇ ਆਪਣੇ ਜੀਵਨ 'ਚ ਵਸਾਣਾ ਹੈ।